ਇੱਕ ਗੱਲ ਕਿਸੇ ਭੁੱਲ ਨਾ ਜਾਂਦੀ ਹੋਵੇ ਇਸ ਸਾਵਣ ਦੇ ਮਹੀਨੇ ਵਿੱਚ ਇੱਕ ਪੁਰਾਤਤੀ ਹੁੰਦੀ ਹੈ ਪਿੰਡਾਂ ਵਿੱਚ ਪੁਰਾਤਤੀ ਸਾਵਣ ਦੇ ਮਹੀਨੇ ਵਿੱਚ ਮੇਰਾ ਖਿਆਲ ਆ ਜਾਂਦੀਆਂ ਤੀਆਂ ਲੱਗਦੀਆਂ ਤੀਆਂ ਸਾਵਣ ਦੇ ਮਹੀਨੇ 'ਚ ਲੱਗਦੀਆਂ ਨਾ ਸਾਵਣ ਦੇ ਮਹੀਨੇ ਐਤਵਾਰ ਵਾਲੇ ਦਿਨ ਤੋਂ ਆਮ ਤੌਰ ਤੇ ਧੀਆਂ ਪੈਣਾ ਵਿਆਹੀਆਂ ਵੀ ਪੇਕੇ ਕਰੀਆਂ ਖਿਆ ਜਾਂਦੀਆਂ ਨੇ ਉਹ ਫਿਰ ਬਾਹਰ ਚੜੀਆਂ ਜਾਂਦੀਆਂ ਨੇ ਬਾਹਰ ਜਾ ਕੇ ਜਿੰਨੀਆਂ ਗੰਦੀਆਂ ਗੱਲਾਂ ਉਹਨਾਂ ਦੇ ਇੱਥੇ ਹੋਣ ਇੱਕ ਦੂਜੀ ਨੂੰ ਇੱਕ ਦੂਜੀ ਨੂੰ ਜਾ ਕੇ ਸੁਣਾਉਂਦੇ ਨੇ ਕੋਤਸਾਂ ਗੱਡੀਆਂ ਤੇ ਤਕਤਪਨੀਆਂ ਤੇ ਤੁਰੀਦੀਆਂ ਕਰਦੇ ਹਨ ਮਨਕਲੇ ਮੁੰਡੇ ਵੀ ਪਾਸੇ ਜਾ ਜਾ ਕੇ ਆਪਣੀਆਂ ਭੈਣਾਂ ਨੱਚੀਆਂ ਨੂੰ ਵੇਖੇ ਤੇ ਦੂਜਾ ਕਹਿੰਦਾ ਮੇਰੀ ਭੈਣ ਬਹੁਤੀ ਲੱਗੀ ਦੂਜਾ ਕਹਿੰਦਾ ਤੇਰੀ ਭੈਣ ਬਹੁਤੀ ਲੱਗੀ ਹੈ ਉਹ ਕਿਹੜੀ ਵੀ ਸ਼ਰਮੀ ਹੈ ਜਿਹੜੀ ਪੁੱਤੀਆਂ ਵਾਲੇ ਵਿੱਚ ਨਹੀਂ ਇਹ ਸ਼ੁਰੂ ਕਿੱਥੋਂ ਹੋਈ ਪਲਾਂ ਵਿਚਾਰ ਕਰਨੀ ਚਾਹੀਦੀ ਹਰ ਇੱਕ ਗੱਲ ਦੀ ਕਿਹ ਚੱਲੀਆਂ ਕਿੱਥੇ ਕਿੰਨਾ ਨਾਮ ਇਸਤਰੀਆਂ ਦਾ ਹੈ ਇਹ ਮਾਲਵੇ ਦੀ ਬੋਲੀ ਹੈ ਈ ਇਸਤਰੀ ਨੂੰ ਕਹਿੰਦਾ ਗੁਰੂ ਕੀ ਬਾਣੀ ਕੀ ਤੀ ਇਸਤਰੀ ਦਾ ਨਾ ਹੀ ਹੈ ਇਹ ਪਿੰਆ ਇਹਨਾਂ ਨੂੰ ਇੱਧਰ ਅੰਮ੍ਰਿਤਸਰ ਦੇ ਜਿਹੜੇ ਵੱਲ ਲਾਹੌਰ ਜ਼ਿਲ੍ਹੇ ਵੱਲ ਪੱਲ ਥਾਵੇਂ ਕਿੱਲੇ ਹਨ ਥਾਵੇਂ ਤੋਂ ਵੱਖਰੀ ਵੱਖਰੀ ਇਲਾਕਿਆਂ ਦੀ ਵੱਖਰੀ ਵੱਖਰੀ ਬੋਲੀ ਇਹ ਮੁਸਲਮਾਨਾਂ ਨੇ ਖਾਰਜਤਗੀ ਸ਼ੁਰੂ ਕੀਤੀ ਆ ਪਰ ਮੁਸਲਮਾਨਾਂ ਮੁਸਲਮਾਨਾਂ ਦਾ ਕਰੋ ਜੋਰ ਸੀ ਉਸ ਮੌਕੇ ਤੇ ਉਹਨਾਂ ਨੇ 10 ਦਿਨ ਵਿੱਚ ਸੌਣਾ ਐਤਵਾਰ ਦਾ ਦਿਨ ਮਿੱਥਿਆ ਹੋਣਾ ਹੁਕਮ ਕੀਤਾ ਉਹਨਾਂ ਦਾ ਕਿ ਕੋਈ ਕੁੜੀ ਕੋਈ ਇਸਤਰੀ ਜਿਹੜੀ 50 ਸਾਲ ਤੋਂ ਘੱਟ ਹੈ ਉਹ ਹਰੇਕ ਬਾਾਰ ਨਿਕਲੇ ਪਿੰਚੋ ਜਿਹੜੇ ਘਰ ਵਿੱਚ ਰਹਿ ਜਾਵੇ ਲੱਭ ਪਵੇ ਉਹਨੂੰ ਸਾਰਿਆਂ ਦੇ ਸਾਹਮਣੇ ਉਹਦੀ ਬੇਇੱਜ਼ਤੀ ਕਰਕੇ ਉਹਨੂੰ ਟੁਕੜਾ ਟੁਕੜਾ ਕੀਤਾ ਜਾਂਦਾ ਔਰ ਉਹਨੂੰ ਬਾਹਰ ਕੱਢ ਕੇ ਇਹ ਆਂਦੇ ਨਾਲ ਮਾਤਾ ਸੁਣਨ ਵਾਲੀ ਗੱਲ ਬਾਹਰ ਕੱਢ ਕੇ ਉਹਨਾਂ ਸਾਰੀਆਂ ਨੂੰ ਤੇ ਮੁਸਲਮਾਨਾਂ ਨੇ ਦਾਰਸ਼ ਤੇ ਖੜੇ ਹੋ ਜਾਂਦੇ ਤੇ ਉਹਨਾਂ ਦੇ ਨੌਜਵਾਨ ਕੁੜੀਆਂ ਨੂੰ ਲੰਗੀਆਂ ਕਰਕੇ ਨੇ ਚਾਉਣਾ ਜਿਹੜੀ ਉਹਨਾਂ ਨੂੰ ਪਸੰਦ ਆਵੇ ਉਹਨੂੰ ਬਨ ਕੇ ਤੇ ਆਪਣੀ ਬੇਗਮ ਬਣੇ ਇਹ ਬਿਸ਼ਰਮੀ ਦਾ ਤਾਰਿਕ ਬੜਾ ਭਾਰੀ ਇਹ ਬੇਇੱਜ਼ਤੀ ਦੀ ਗੱਲ ਬੜੀ ਭਾਰੀ ਉਦੋਂ ਏਟੀਆਂ ਲੱਗੀਆਂ ਮੁਸਲਮਾਨਾਂ ਨੇ ਸ਼ੁਰੂ ਇਹ ਪੁਰੀਤੀ ਗੁਰਮੁਖੀ ਆਰੰਭ ਤੋਂ ਜ਼ੋਰ ਲਾ ਕੇ ਹਟਾ ਲਈ ਹੈ ਉਸ ਮਗਰੋਂ ਅਗਰ ਅਜਿਓ ਹਟ ਗਈ ਹੈ ਮਹਾਂਪੁਰਖ ਬੜਾ ਸਿਰੜਤਾ ਨਾਲ ਇਹਦੇ ਬਾਰੇ ਪ੍ਰਚਾਰ ਕਰਿਆ ਕਰਦਾ ਅੱਜ ਦੇ ਦਿਨ ਕੌਣ ਦੇ ਨਾਮ ਲਾਜਮੀ ਕਿਤੇ ਆਈ ਹੈ ਇਸ ਵਾਰ ਜਿਹੜੀਆਂ ਈਟੀਆਂ ਪੈਣਾ ਨੂੰ ਆਪਣੇ ਭਰਾਵਾਂ ਦੀ ਤੇ ਮਾਪਿਆਂ ਦੀ ਇੱਜ਼ਤ ਚਾਹੀਦੀ ਹੈ ਕੋਈ ਦਾ ਅੱਜ ਤੋਂ ਲੈ ਕੇ ਗੰਦੀਆਂ ਈਟੀਆਂ ਬਾਹਰ ਜਾ ਕੇ ਲੱਗਣ ਛੱਪਣਾ ਅੱਜ ਗੁੰਦਾਨੇ ਢਾਲ ਕਰਨਾ ਹੈ ਕਿ ਆਪਣੇ ਭਰਾਵਾਂ ਨੂੰ ਨਾਚ-ਨਾਚ ਕੇ ਮਸਾਉਣਾ ਹੈ ਤੇ ਅਸੀਂ ਇਹ ਜਿਹੜੇ ਵੇਸ ਵਾਲਾ ਚੀਆ ਨੇ ਜਿਹਨੇ ਐਕਟਰਸਾਂ ਨਾਲ ਨੱਚ ਲਟਕੀਆਂ ਨੇ ਉਹਦੀਆਂ ਨਾਚੀਆਂ ਅਸੀਂ ਵੀ ਬਣਨਾ ਅਸੀਂ ਕਿਹਦੀ ਕੋਈ ਨਹੀਂ ਰੱਖਣੀ ਉਹ ਉਹਨਾਂ ਦੀ ਮਰਜ਼ੀ ਦੇ ਕਹਿ ਦੋ ਵੱਧ ਕਹਿਣ ਦੀ ਮਜਬੂਰਤ ਨਹੀਂ ਹਾਂ ਕਿ ਚੀਆ ਬਿਲਕੁਲ ਮਨਮਤ ਹੈ ਇਹ ਗੁਰੂ ਕੀ ਮਰਿਆਦਾ ਤੋਂ ਉੱਪਰ ਕਹੇ ਸੋਚਿਆ ਆਪਣੇ ਮਨਾਂ ਦਾ ਕੀ ਕਰ ਰਹੇ ਆ ਅੱਜ ਜਵਾਨਾ ਬਣ ਗਿਆ ਧੀ ਦੇ ਨਾਲ ਭੈਣ ਦੇ ਨਾਲ ਘਰਵਾਲੀ ਦੇ ਨਾਲ ਚਲੋ ਢਲ ਕੇ ਸਾਰਾ ਪਰਿਵਾਰ ਸ਼ਰਮਾ ਦੇਖਾਈਏ ਦੀ ਆ ਗਏ ਨੱਚਤਾ ਪਾਈਏ ਉਹ ਵਿਾਰਕ ਸਰਵੇਖ ਸੁਖਮੀ ਸਾਹਿਬ ਦਾ ਫਾਟ ਉਹਨਾਂ ਦੇਖਿਆ ਗੁਰੂ ਟੀਰੇ ਦੇ ਚੰਨ ਸਾਹਿਬ ਦੀ ਬਾਣੀ ਪੜਦੇ ਦੇਖਿਆ ਹੁੰਦਾ ਕੀ ਹੈ ਬੋਲੀਆਂ ਕੌਣੀਆਂ ਧੰਗੜਾ ਪਾਉਣਾ ਤੇ ਕਿੱਦੇ ਪਾਉਨੇ ਨਾਚ ਕਰਨਾ ਦੱਸੋ ਜਿੱਥੇ ਐਸਾ ਨੀਟ ਪੁਣਾ ਹੈ ਉਹ ਤੇ ਜੀਵਨ ਸੱਚਾ ਤੇ ਸੱਚਾ ਕਿਵੇਂ ਰਹੇਗਾ ਗੁਰੂ ਕਰੀ ਕਰੀ ਤੇ ਮਨ ਖਿਆਲ ਕੇ ਕਾਪ